ਇਸ਼ਕ ਦੀ ਨਾ ਤੇ ਕੋਈ ਜਾਤ ਹੁੰਦੀ ਹੈ, ਨਾ ਕੋਈ ਮਜ਼ਹਬ, ਨਾ ਕੋਈ ਧਰਮ ਹੁੰਦਾ ਹੈ। ਜਦੋਂ ਇਸ਼ਕ ਸਿਰ ਤੇ ਚੜ੍ਹ ਕੇ ਬੋਲਦਾ ਹੈ, ਦੇਸ਼ ਅਤੇ ਵਿਦੇਸ਼ ਵੀ ਭੁੱਲ ਜਾਂਦੇ ਨੇ। ਅਸੀਂ ਗੱਲ ਕਰ ਰਹੇ ਹਾਂ Sarabjit kaur ਦੀ, ਜਿਸ ਦੇ ਸਿਰ ਦੇ ਉੱਪਰ ਇਸ਼ਕ ਚੜ੍ਹ ਕੇ ਬੋਲਿਆ ਅਤੇ ਉਹ ਜਾ ਕੇ ਬੈਠ ਗਈ Pakistan ਦੇ ਵਿੱਚ। ਪਹਿਲਾਂ ਉਸਨੇ ਗਦਾਰੀ ਕੀਤੀ ਆਪਣੇ ਪਰਿਵਾਰ ਦੇ ਨਾਲ। Sarabjit kaur ਦਾ ਪਹਿਲਾ ਪੱਖ, ਜਿਹੜੀ ਉਹ ਆਪਣੀ ਪਰਿਵਾਰ ਦੇ ਨਹੀਂ ਬਣੀ, ਆਪਣੇ ਘਰ ਵਾਲੇ ਦੀ, ਆਪਣੇ ਧੀਆਂ ਤੇ ਪੁੱਤਰਾਂ ਦੀ, ਆਪਣੇ ਪੋਤਰਿਆਂ ਤੇ ਦੋਹਤਰਿਆਂ ਦੀ, ਤੇ ਉਹ Pakistan ਦੇ ਵਿੱਚ ਜਾ ਕੇ Pakistan ਦੇ ਲੋਕਾਂ ਦੀ ਕਿਵੇਂ ਬਣ ਜਾਵੇਗੀ? Sarabjit kaur ਉਰਫ ਨੂਰ ਹੁਸੈਨ, ਸ਼ੇਖੂਪੁਰੇ ਦੇ ਵਿੱਚ ਵਿਆਹ ਹੋ ਗਿਆ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਨੂਰ ਹੁਸੈਨ ਜਿਹੜਾ ਉਸ ਦਾ ਹੁਣ ਫਰਜ਼ੀ ਘਰ ਵਾਲਾ ਬਣਿਆ, ਪਤੀ ਬਣਿਆ ਹੈ, ਉਹ ਵੀ ਆਪਣੇ ਘਰ ਤੋਂ ਫਰਾਰ ਹੈ। ਇਹਨਾਂ ਦਾ ਨਿਕਾਹ ਹੋਇਆ, ਇਹਨਾਂ ਦੇ ਸਿਰ ਤੇ ਚੜ੍ਹ ਕੇ ਇਸ਼ਕ ਬੋਲਿਆ, ਇਹ ਸਰਹੱਦਾਂ ਅਤੇ ਹੱਦਾਂ ਟੱਪ ਗਏ। ਬਹਾਨਾ ਕਿਹੜਾ ਮਾਰਿਆ ਗਿਆ ਗੁਰੂ ਘਰ ਦੇ ਦਰਸ਼ਨ ਦਿਦਾਰੇ ਕਰਨ ਦਾ। ਐਸਜੀਪੀਸੀ ਦੇ ਪ੍ਰਧਾਨ ਦੇ ਅੱਖਾਂ ਦੇ ਵਿੱਚ ਵੀ ਘੱਟਾ ਪਾਇਆ ਗਿਆ। ਐਸਜੀਪੀਸੀ ਦੇ ਜਿਹੜੇ ਅਹੁਦੇਦਾਰ ਨੇ, ਜਿਹੜੇ ਵੀਜ਼ੇ ਨੂੰ ਪ੍ਰਵਾਨਗੀ ਦਿੰਦੇ ਨੇ, ਉਹਨਾਂ ਦੇ ਨਾਲ ਵੀ ਧੋਖਾ ਕੀਤਾ ਗਿਆ ਤੇ ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ ਸੀ ਕਿ Sarabjit kaur ਉਰਫ ਨੂਰ ਹੁਸੈਨ ਐਡਾ ਵੱਡਾ ਧੋਖਾ ਦੇਵੇਗੀ। ਧਰਮ ਵੀ ਸ਼ਰਮਸਾਰ ਹੋਵੇਗਾ ਤੇ ਦੂਸਰੇ ਪਾਸੇ ਪੰਜਾਬੀਅਤ ਵੀ ਸ਼ਰਮਸਾਰ ਹੋਵੇਗੀ। ਇੱਕ ਪਾਸੇ ਨੂਰ ਹੁਸੈਨ ਉਰਫ Sarabjit kaur ਤੇ ਦੂਸਰੇ ਪਾਸੇ ਉਸ ਦਾ ਹਸਬੈਂਡ ਜਿਹੜਾ ਸ਼ੇਖੂਪੁਰੇ ਦੇ ਵਿੱਚ ਰਹਿੰਦਾ ਸੀ, ਉਹ ਵੀ ਘਰ ਦੇ ਵਿੱਚੋਂ ਫਰਾਰ ਹੈ। ਘਰ ਨੂੰ ਤਾਲੇ ਲੱਗੇ ਹੋਏ ਨੇ। ਰਿਸ਼ਤੇਦਾਰਾਂ ਨੂੰ Pakistan ਦੀ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ। ਸੂਤਰਾਂ ਦੇ ਹਵਾਲੇ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ ਉਸ ਦੇ ਭਰਾ ਅਤੇ ਉਸ ਦੀ ਭੈਣ ਨੂੰ ਛੱਡ ਦਿੱਤਾ ਗਿਆ ਹੈ ਕਿ ਭਾਈ ਇਹਨਾਂ ਦਾ ਕਸੂਰ ਕੀ? ਕਸੂਰ ਹੈ ਨੂਰ ਹੁਸੈਨ, ਕਸੂਰ ਹੈ ਉਸ ਦੇ ਘਰ ਵਾਲੇ ਦਾ, ਕਸੂਰ ਹੈ ਉਸ ਵਿਅਕਤੀ ਦਾ ਜਿਸ ਨੇ ਆਪਣੀ ਘਰਵਾਲੀ ਦੇ ਨਾਲ ਨਾਲ ਆਪਣੇ ਬੱਚਿਆਂ ਨੂੰ ਵੀ ਧੋਖਾ ਦਿੱਤਾ ਅਤੇ ਆਪਣੇ ਦੇਸ਼ ਦੇ ਵਿੱਚ ਇਸ ਪੰਜਾਬੀ Sarabjit kaur ਨੂੰ ਪਨਾਹ ਦਿੱਤੀ। ਹੁਣ Pakistan ਦੇ ਲੋਕਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ। Pakistan ਦੇ ਲੋਕ ਇਹ ਕਹਿ ਰਹੇ ਨੇ ਕਿ ਜੇਕਰ Sarabjit kaur ਆਪਣੇ ਬੱਚਿਆਂ ਦੀ, ਆਪਣੇ ਪੋਤਰਿਆਂ ਦੀ, ਆਪਣੇ ਦੋਹਤਰਿਆਂ ਦੀ, ਆਪਣੇ ਘਰ ਵਾਲੇ ਦੀ ਨਹੀਂ ਬਣੀ, ਤਾਂ ਫਿਰ ਉਹ ਇਸ ਹੁਸੈਨ ਦੀ ਕਿਵੇਂ ਬਣ ਜਾਵੇਗੀ?
ਲੋਕ ਮੰਗ ਕਰ ਰਹੇ ਨੇ Pakistan ਦੀ ਸਰਕਾਰ ਕੋਲੋਂ ਕਿ ਨੂਰ ਹੁਸੈਨ Sarabjit kaur Punjabi ਔਰਤ ਨੂੰ ਗ੍ਰਿਫਤਾਰ ਕਰਕੇ ਇਸ ਨੂੰ ਇੰਡੀਆ ਪੰਜਾਬ ਵਾਪਸ ਭੇਜਿਆ ਜਾਵੇ। ਕਹਿੰਦੇ ਨੇ ਧੋਬੀ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ। ਉਹਨਾਂ ਕਿਹਾ ਗ੍ਰਿਫਤਾਰ ਕਰਕੇ, ਕਿਉਂਕਿ ਬੜੇ ਮੁਕੱਦਮੇ, ਬੜੇ ਰੋਲਿਆਂ ਦੇ ਵਿੱਚ ਇਨਵੋਲਵ ਹੈ Sarabjit kaur Punjab ਦੇ ਵਿੱਚ। ਕਿਸੇ ਵੀ ਸਮੇਂ ਉਸ ਉੱਤੇ ਕਾਨੂੰਨ ਦੀ ਜਿਹੜਾ ਸ਼ਿਕੰਜਾ ਹੈ ਕੱਸਿਆ ਜਾ ਸਕਦਾ ਸੀ। ਡਰ ਦੇ ਮਾਰੇ ਉਹ Pakistan ਦੇ ਵਿੱਚ ਚਲੀ ਗਈ। ਉਸਨੇ ਆਪਣੀ ਉਮਰ ਦਾ ਲਿਹਾਜ਼ਾ ਨਹੀਂ ਕੀਤਾ, ਉਸਨੇ ਆਪਣੇ ਬੱਚਿਆਂ ਆਪਣੇ ਬੱਚਿਆਂ ਦੀ ਦਾ ਲਿਹਾਜ਼ਾ ਨਹੀਂ ਕੀਤਾ। ਹਾਲਾਂਕਿ ਇਹ ਡਾਇਲੋਗ ਬੜੇ ਮਸ਼ਹੂਰ ਨੇ ਜਿਹੜੇ ਫਿਲਮਾਂ ਦੇ ਵਿੱਚ ਅਕਸਰ ਹੀ ਬੋਲੇ ਜਾਂਦੇ ਨੇ ਕਿ ਪਿਆਰ ਤੇ ਜੰਗ ਦੇ ਵਿੱਚ ਸਭ ਕੁਝ ਜਾਇਜ਼ ਹੈ। ਪਿਆਰ ਨਾ ਤਾਂ ਦੇਸ਼ ਵੇਖਦਾ ਹੈ ਨਾ ਵਿਦੇਸ਼ ਵੇਖਦਾ ਹੈ, ਸਰਹੱਦਾਂ ਤੋਂ ਪਾਰ ਟੱਪ ਜਾਂਦਾ ਹੈ। ਇਹ ਪਿਆਰ ਜਿਹੜਾ Sarabjit kaur ਦੇ ਸਿਰ ਤੇ ਚੜ੍ਹ ਕੇ ਬੋਲਿਆ। ਇਸ਼ਕ ਦਾ ਇਸ਼ਕ ਦੀ ਕੋਈ ਜਾਤ ਨਹੀਂ, ਕੋਈ ਮਜ਼ਹਬ ਨਹੀਂ, ਕੋਈ ਧਰਮ ਨਹੀਂ, ਲੇਕਿਨ ਜਿਹੜਾ ਕਾਰਾ Sarabjit kaur ਨੇ ਕੀਤਾ ਹੈ ਉਸ ਨੇ ਪੰਜਾਬ ਅਤੇ ਪੰਜਾਬੀਅਤ ਨੂੰ ਸ਼ਰਮਸਾਰ ਕੀਤਾ ਅਤੇ ਪੰਜਾਬੀਆਂ ਵੱਲੋਂ ਲਾਹਨਤਾਂ ਵੀ ਪਾਈਆਂ ਜਾ ਰਹੀਆਂ ਨੇ ਕਿ ਇਸ ਪਿਛਲੀ ਉਮਰ ਦੇ ਵਿੱਚ Sarabjit kaur ਨੂੰ ਕਿਹੜੇ ਇਸ਼ਕ ਦਾ ਚਾਅ ਚੜ੍ਹਿਆ ਸੀ। Pakistan ਦੇ ਵਿੱਚ ਗਾਇਬ ਨੇ। Pakistan ਦੇ ਲੋਕਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੀ ਸੀਮਾ ਹੈਦਰ ਸੀ Pakistan ਅਤੇ ਨੇਪਾਲ ਦੇ ਰਸਤੇ ਉਹ ਇੰਡੀਆ ਆਈ, ਜੇਕਰ ਉਹ ਆਪਣੇ ਰਿਸ਼ਤੇਦਾਰਾਂ ਦੀ ਨਹੀਂ ਬਣੀ, ਜੇਕਰ ਉਹ ਆਪਣੇ ਦੇਸ਼ ਦੀ ਨਹੀਂ ਬਣੀ ਤੇ ਉਹ ਫਿਰ ਭਾਰਤ ਦੀ ਕਿੱਥੋਂ ਬਣੀ ਜਾਵੇਗੀ? ਹਾਲਾਂਕਿ ਉਹ ਆਪਣੇ ਚਾਰ ਬੱਚਿਆਂ ਨੂੰ ਨਾਲ ਲੈ ਕੇ ਆਈ ਕਿ ਛੱਡ ਕੇ ਆਈ, ਇਹ ਉਹ ਸੀਮਾ ਹੈਦਰ ਚੰਗੀ ਤਰ੍ਹਾਂ ਜਾਣਦੀ ਹੈ। ਲੇਕਿਨ ਇੱਧਰ Sarabjit kaur ਦੇ ਇਸ ਮਾਮਲੇ ਨੇ ਇੱਕ ਵਾਰ ਫਿਰ Pakistan ਦੀ ਪੁਲਿਸ ਨੂੰ ਸ਼ਸ਼ੋਪੰਜ ਵਿੱਚ ਪਾ ਦਿੱਤਾ ਹੈ। ਹੋ ਸਕਦਾ ਹੈ ਕਿ ਉਹ ਖੂਫੀਆ ਏਜੰਸੀਆਂ ਦਾ ਕੰਮ ਕਰਦੀ ਹੋਵੇ, ਉਹ ਏਜੰਟ ਹੋਵੇ। ਇਸ ਤਰ੍ਹਾਂ ਦੇ ਇਲਜ਼ਾਮ ਜਿਹੜੀ Pakistan ਦੀ ਆਵਾਮ ਹੈ, Pakistan ਦੇ ਲੋਕ ਨੇ, ਉਹਨਾਂ ਵੱਲੋਂ ਲਗਾਏ ਜਾ ਰਹੇ ਨੇ। ਉਹ Pakistan ਦੇ ਗ੍ਰਹਿ ਮੰਤਰਾਲੇ ਨੂੰ Pakistan ਦੀ ਕੋਰਟ ਦੇ ਵਿੱਚ ਦਲੀਲਾਂ ਅਤੇ ਅਪੀਲਾਂ ਕਰ ਰਹੇ ਨੇ ਕਿ ਭਾਈ Sarabjit kaur ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ, ਦਬੋਚਿਆ ਜਾਵੇ ਅਤੇ ਉਸ ਨੂੰ ਆਪਣੇ ਦੇਸ਼ ਵਿੱਚ ਭੇਜਿਆ ਜਾਵੇ। ਜਿਸ ਨੇ ਆਪਣੇ ਦੇਸ਼ ਦੇ ਨਾਲ ਗੱਦਾਰੀ ਕੀਤੀ ਤੇ ਉਹ ਆਪ Pakistan ਦੇ ਨਾਲ ਵੀ ਗੱਦਾਰੀ ਕਰ ਸਕਦੀ ਹੈ। ਜਿਹੜੀ ਆਪਣੇ ਦੇਸ਼ ਦੀ ਨਹੀਂ ਹੋਈ, ਜਿਹੜੀ ਆਪਣੇ ਬੱਚਿਆਂ ਦੀ, ਪਤੀ ਦੀ, ਦੋਹਤਰਿਆਂ ਅਤੇ ਪੋਤਰਿਆਂ ਦੀ ਵੀ ਨਹੀਂ ਹੋਈ, ਉਹ ਵਿਸ਼ਵਾਸਘਾਤ ਕਰੇਗੀ ਆਪਣੇ ਘਰ ਵਾਲੇ ਨਾਲ ਵੀ ਅਤੇ Pakistan ਦੇਸ਼ ਦੇ ਨਾਲ ਵੀ।
ਹੁਣ ਇਹ ਮਾਮਲਾ ਉਠਿਆ ਉਠਾਇਆ ਜਾ ਰਿਹਾ ਹੈ, ਵੱਖ-ਵੱਖ ਚੈਨਲਾਂ ਵੱਲੋਂ ਖਬਰਾਂ ਦਿੱਤੀਆਂ ਜਾ ਰਹੀਆਂ ਨੇ ਕਿ Sarabjit kaur ਨੂੰ ਜਲਦੀ ਤੋਂ ਜਲਦੀ Pakistan ਦੀ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਜਾਵੇ ਅਤੇ ਗ੍ਰਿਫਤਾਰ ਕਰਕੇ ਭਾਰਤ ਦੇ ਕਾਨੂੰਨ ਦੇ ਹਵਾਲੇ ਕੀਤਾ ਜਾਵੇ, ਤਾਂ ਕਿ ਉਸ ਉੱਤੇ ਬਣਦੀ ਕਾਰਵਾਈ ਭਾਰਤ ਸਰਕਾਰ ਵੱਲੋਂ ਕੀਤੀ ਜਾਵੇ ਕਿ ਕਿਸ ਤਰ੍ਹਾਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਜਾਂਦੀ ਹੈ, ਕਿਸ ਤਰ੍ਹਾਂ ਧਾਰਮਿਕ ਦੇ ਅਹੁਦੇਦਾਰਾਂ ਦੀਆਂ ਅੱਖਾਂ ਦੇ ਵਿੱਚ ਧੂੜ ਪਾ ਕੇ ਇਸ਼ਕ ਮਜਾਜੀ ਦੇ ਪੁਲ ਬੰਨੇ ਜਾਂਦੇ ਹਨ। ਧੰਨਵਾਦ।